ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਪਿੱਪਲ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਢੰਡ, ਜ਼ਿਲ੍ਹਾ ਤਰਨਤਾਰਨ ਸਾਹਿਬ। ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲ ਨਾਲ ਆਪ ਸੰਗਤਾਂ ਨੂੰ ਇਤਿਹਾਸ ਸਰਵਣ ਕਰਵਾਉਂਦੇ ਹਾਂ। ਇੱਕ ਪੁਰਾਣਾ ਖੂਹ ਵੀ ਬਹੁਤ ਵਧੀਆ ਇੱਥੇ ਜਿਹੜਾ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਆ, ਉਹ ਵੀ ਪੁਰਾਣੀ ਬਣੀ ਹੋਈ ਆ ਕਾਫੀ, ਬਹੁਤ ਸੋਹਣੀ ਬਿਲਡਿੰਗ ਆ, ਸ਼ਾਨਦਾਰ ਬਣੀ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਨਾਲ ਨਾਲ ਆਪਾਂ ਇਤਿਹਾਸ ਸਾਂਝਾ ਕਰਾਂਗੇ। ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ।
ਭਾਈ ਲੰਗਾਹ ਜੀ ਗੁਰੂ ਘਰ ਦੇ ਵੱਡੇ ਸੇਵਾਦਾਰਾਂ ਵਿੱਚੋਂ ਸਨ, ਜਿਹੜੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਸੈਨਾਪਤੀ ਵੀ ਸਨ। ਭਾਈ ਲੰਗਾਹ ਜੀ ਪਿੰਡ ਢੰਡ ਵਿੱਚ ਰਹਿੰਦੇ ਸੀ। ਜਦ ਉਹਨਾਂ ਦੀ ਉਮਰ ਵਡੇਰੀ ਹੋ ਗਈ ਤਾਂ ਉਹਨਾਂ ਨੇ ਗੁਰੂ ਘਰ ਦੀ ਸੇਵਾ ਤੋਂ ਛੁੱਟੀ ਲੈ ਲਈ ਤੇ ਆਪਣੇ ਪਿੰਡ ਢੰਡ ਵਿੱਚ ਆ ਕੇ ਰਹਿਣ ਲੱਗੇ। ਜਦੋਂ ਉਹ ਬਹੁਤੀ ਬਿਰਧ ਅਵਸਥਾ ਵਿੱਚ ਸਨ ਤਾਂ ਉਹ ਹਰ ਸਮੇਂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਯਾਦ ਕਰਦੇ ਰਹਿੰਦੇ ਸੀ ਕਿ ਗੁਰੂ ਸਾਹਿਬ ਆ ਕੇ ਸਾਨੂੰ ਇੱਥੇ ਦਰਸ਼ਨ ਦੇਣ। ਇੱਕ ਦਿਨ ਗੁਰੂ ਸਾਹਿਬ ਨੇ ਆਪਣੇ ਸੱਚੇ ਸਿੱਖ ਨੂੰ, ਜਿਹੜਾ ਕਿ ਬਿਰਧ ਅਵਸਥਾ ਵਿੱਚ ਹੋਣ ਕਰਕੇ ਉਹਨਾਂ ਨੂੰ ਮਿਲਣ ਨਹੀਂ ਆ ਸਕਦਾ ਸੀ, ਆਪ ਜਾ ਕੇ ਦਰਸ਼ਨ ਦੇਣ ਦਾ ਫੈਸਲਾ ਕੀਤਾ। ਇੱਕ ਦਿਨ ਉਹ ਆਪਣੇ ਘੋੜੇ ਤੇ ਸਵਾਰ ਹੋ ਕੇ ਆਏ ਤੇ ਆਪਣੇ ਸਿੱਖ ਨੂੰ ਦਰਸ਼ਨ ਦਿੱਤੇ, ਅਸ਼ੀਰਵਾਦ ਦਿੱਤਾ। ਇੱਥੇ ਇੱਕ ਪਿੱਪਲ ਦਾ ਦਰਖਤ ਸੀ, ਜਿਸ ਦੇ ਨਾਲ ਗੁਰੂ ਸਾਹਿਬ ਜੀ ਨੇ ਆ ਕੇ ਆਪਣਾ ਘੋੜਾ ਬੰਨ੍ਹਿਆ। ਇਸ ਸਥਾਨ ਉੱਤੇ ਗੁਰੂ ਸਾਹਿਬਾਂ ਦੀ ਇੱਥੇ ਆਉਣ ਸੰਬੰਧੀ ਯਾਦ ਵਿੱਚ ਗੁਰਦੁਆਰਾ ਉਸਾਰਿਆ ਗਿਆ ਹੈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਸੁੰਦਰ ਬਣੀ ਹੋਈ ਹੈ, ਪੁਰਾਣੀ ਇਮਾਰਤ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਬੜੀਆਂ ਮਜ਼ਬੂਤ ਤੇ ਚੌੜੀਆਂ ਕੰਧਾਂ ਨੇ, ਆ ਦਰਵਾਜ਼ਾ ਵੀ ਪੁਰਾਣਾ ਹੈ। ਵੇਖੋ ਆ ਜੋ ਗੁਰਦੁਆਰਾ ਸਾਹਿਬ ਦਾ ਉੱਪਰਲਾ ਪਾਸਾ ਹੈ, ਵੇਖੋ ਬੜਾ ਸੁੰਦਰ ਬਣਿਆ ਹੋਇਆ ਹੈ, ਜਿਵੇਂ ਹਰਿਮੰਦਰ ਸਾਹਿਬ ਬਣਿਆ ਹੈ, ਉੱਪਰੋਂ ਗੁਰੂ ਸਾਹਿਬ ਥੱਲੇ ਨਜ਼ਰ ਆਉਂਦੇ ਨੇ, ਪ੍ਰਕਾਸ਼ ਜਦੋਂ ਗੁਰੂ ਸਾਹਿਬ ਦਾ ਹੁੰਦਾ ਹੈ, ਉਸੇ ਤਰ੍ਹਾਂ ਹੀ ਬਹੁਤ ਚੌੜੀਆਂ ਕੰਧਾਂ ਤੇ ਉੱਪਰੋਂ ਵੀ ਬੜਾ ਸੁੰਦਰ ਦਰਬਾਰ ਸਾਹਿਬ ਇਹ ਬਣਿਆ ਹੋਇਆ ਹੈ ਤੇ ਠੰਡਾ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਕੰਧਾਂ ਜ਼ਿਆਦਾ ਚੌੜੀਆਂ ਹੋਣ ਕਰਕੇ ਅੰਦਰ ਗਰਮੈਸ਼ ਵੀ ਬਿਲਕੁਲ ਨਹੀਂ ਆਉਂਦੀ। ਬੜਾ ਠੰਡਾ ਤੇ ਬੜਾ ਸੁੰਦਰ ਇਹ ਦਰਬਾਰ ਸਾਹਿਬ ਤਿਆਰ ਕੀਤਾ ਗਿਆ ਹੈ ਪੁਰਾਣਾ।
ਇਸ ਜਗ੍ਹਾ 'ਤੇ ਬਹੁਤ ਸਾਰੀਆਂ ਸੰਗਤਾਂ ਰੋਜ਼ਾਨਾ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਅਤੇ ਆਪਣੀਆਂ ਜੋ ਕਾਮਨਾਵਾਂ ਲੈ ਕੇ ਆਉਂਦੀਆਂ ਨੇ ਅਤੇ ਗੁਰੂ ਸਾਹਿਬ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਬਹੁਤ ਖੁੱਲ੍ਹਾ ਗੁਰਦੁਆਰਾ ਸਾਹਿਬ ਇੱਥੇ ਜੋ ਬਣਿਆ ਹੋਇਆ ਹੈ ਗੁਰੂ ਸਾਹਿਬ ਦੀ ਯਾਦ ਦੇ ਵਿੱਚ। ਨਿੱਕਾ ਜਿਹਾ ਸਰੋਵਰ ਵੀ ਹੈ ਅਤੇ ਇਸ ਪਾਸੇ ਉਹਨਾਂ ਸੇਵਾਦਾਰਾਂ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਆਹ ਜਿਹੜੀ ਜਗ੍ਹਾ ਦੇ ਉੱਤੇ ਦਰਬਾਰ ਸਾਹਿਬ ਦੇ ਗੇਟ ਦੇ ਸਾਹਮਣੇ ਜਿਹੜਾ ਆਹ ਪੱਥਰ ਪੱਟਿਆ ਹੋਇਆ ਆਪਾਂ ਨੂੰ ਨਜ਼ਰ ਆ ਰਿਹਾ, ਇਹਦੇ ਵਿੱਚ ਇਸ ਜਗ੍ਹਾ 'ਤੇ ਜਿਹੜਾ ਉਹ ਪਿੱਪਲ ਹੁੰਦਾ ਸੀਗਾ, ਕਹਿੰਦੇ ਉਹ ਦਰਬਾਰ ਸਾਹਿਬ ਦੇ ਜ਼ਿਆਦਾ ਨੇੜੇ ਹੋਣ ਕਰਕੇ ਅਤੇ ਇੱਕ ਉਹਦੀਆਂ ਜੜ੍ਹਾਂ ਦੂਰ ਤੱਕ ਜਾਂਦੀਆਂ ਨੇ। ਆ ਵੀ ਇੱਥੇ ਵੀ ਪੱਤੇ ਨਿੱਕੇ ਨਿੱਕੇ ਜਿਹੜੇ ਉਹ ਨਿਕਲੇ ਹੋਏ ਆ, ਪਿੱਪਲ ਦੇ ਬੋਹੜ ਵੀ ਆ ਨਾਲ, ਅਤੇ ਉਹ ਕਹਿੰਦੇ ਵੀ ਕੋਲੇ ਹੋਣ ਕਰਕੇ ਜ਼ਿਆਦਾ ਉਹਨੂੰ ਇੱਥੋਂ ਪੱਟ ਦਿੱਤਾ ਗਿਆ। ਆਹ ਖੂਹ ਆ ਜਿਹੜਾ ਇੱਥੇ ਬਹੁਤ ਪੁਰਾਣਾ ਖੂਹ ਆ, ਇਹ ਉੱਪਰੋਂ ਢੱਕ ਦਿੱਤਾ ਗਿਆ ਵਾ, ਪਾਸਿਓਂ ਪਲਾਸਟਰ ਕਰ ਦਿੱਤਾ ਗਿਆ। ਇਹ ਵੀ ਬੜਾ ਸੁੰਦਰ ਪੁਰਾਣਾ ਖੂਹ ਜੋ ਬਣਿਆ ਹੋਇਆ ਹੈ, ਆਪ ਜੀ ਦੇਖ ਸਕਦੇ ਆ ਵਿੱਚੋਂ ਜੋ ਛੋਟੀ ਇੱਟ ਦਾ ਇਹ ਖੂਹ ਆ, ਪੁਰਾਣਾ ਬਣਿਆ ਹੋਇਆ। ਉਹ ਵੇਖੋ ਨਿੱਕੀ ਇੱਟ ਦਾ ਬੜਾ ਸੋਹਣਾ ਖੂਹ ਬਣਿਆ ਵਾ। ਅਤੇ ਇਹਨਾਂ ਸੇਵਾਦਾਰਾਂ ਵੱਲੋਂ ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਹਨਾਂ ਨੇ ਉੱਪਰਲੇ ਪਾਸੇ ਇਹਦੇ ਜੋ ਲੋਹੇ ਦਾ ਜਾਲ ਬਣਾ ਕੇ ਲਾਤਾ ਵੀ ਕੋਈ ਬੱਚਾ ਜਾਂ ਕੋਈ ਹੋਰ ਚੀਜ਼ ਇਹਦੇ ਵਿੱਚ ਨਾ ਡਿੱਗੇ। ਸੰਗਤ ਇਸ ਦੇ ਵੀ ਦਰਸ਼ਨ ਕਰਦੀ ਹੈ ਜਦੋਂ ਇੱਥੇ ਪਹੁੰਚਦੀ ਹੈ। ਬਹੁਤ ਸੋਹਣਾ ਖੂਹ ਬਣਿਆ ਹੋਇਆ ਵੀ। ਅਤੇ ਉੱਪਰ ਇਹ ਬਰਾਂਡੇ ਦੇ ਵਿੱਚ ਆ ਗਿਆ ਕਿਉਂਕਿ ਵਰਤੋਂ ਵਿੱਚ ਨਾ ਹੋਣ ਕਰਕੇ ਉੱਪਰ ਜੋ ਲੈਂਟਰ ਪਾ ਦਿੱਤਾ ਗਿਆ। ਦਰਬਾਰ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਬਹੁਤ ਸੁੰਦਰ ਅਤੇ ਵੱਡਾ ਦੀਵਾਨ ਹਾਲ ਬਣਾਇਆ ਗਿਆ ਹੈ। ਬੜਾ ਖੁੱਲ੍ਹਾ ਡੁੱਲ੍ਹਾ ਦੀਵਾਨ ਹਾਲ ਹੈ, ਕਿਉਂਕਿ ਜਦੋਂ ਇੱਥੇ ਜੋੜ ਮੇਲਾ ਹੁੰਦਾ ਤਾਂ ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਇੱਥੇ ਪਹੁੰਚਦੀਆਂ ਵਾ ਅਤੇ ਖੁੱਲ੍ਹਾ ਪ੍ਰਬੰਧ ਕੀਤਾ ਗਿਆ ਇੱਥੇ। ਗੁਰਦੁਆਰਾ ਸਾਹਿਬ ਦੇ ਮੇਨ ਗੇਟ 'ਤੇ ਆ ਨਿੱਕੀਆਂ ਨਿੱਕੀਆਂ ਪਾਰਕਾਂ ਬਣਾਈਆਂ ਗਈਆਂ, ਬੜੀਆਂ ਸੁੰਦਰ ਫੁੱਲ ਬੂਟੇ ਲਾਏ ਗਏ ਆ। ਇੱਧਰਲੇ ਪਾਸੇ ਵੀ ਇੱਕ ਵੱਡਾ ਹਾਲ ਜੋ ਲੰਗਰ ਹਾਲ ਬਣਾਇਆ ਗਿਆ ਵਾ, ਬੜੀ ਖੁੱਲ੍ਹੀ ਜਗ੍ਹਾ ਵਾ, ਰੁੱਖ ਬੂਟੇ ਵੀ ਬਹੁਤ ਲੱਗੇ ਆ। ਬਹੁਤ ਸਾਰੀਆਂ ਸੰਗਤਾਂ ਰੋਜ਼ਾਨਾ ਹੀ ਆ ਕੇ ਇੱਥੇ ਦਰਸ਼ਨ ਕਰਦੀਆਂ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ, ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਾਧ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।